ਭਗਤੀ ਦਾ ਮਤਲਬ ਇਹ ਨਹੀਂ ਵੀ ਅਸੀਂ gurbani katha ਕਰ ਲਈ, ਪਾਠ ਕਰ ਲਿਆ ਤੇ ਜੀ ਭਗਤੀ ਕਰ ਲਈ ਆ, ਨਹੀਂ। ਗੁਣਾਂ ਦੇ ਧਾਰਨੀ ਹੋਣਾ ਭਗਤੀ ਹੈ, ਸ਼ੁਕਰ ਦੇ ਅੰਦਰ ਰਹਿਣਾ ਭਗਤੀ ਹੈ, ਉਹਦੇ ਬਣਾਏ ਹੋਏ ਨਿਯਮ ਦੇ ਅੰਦਰ ਚੱਲਣਾ ਜਿਹੜਾ ਉਹ ਭਗਤੀ। ਸੰਸਾਰ ਦੀ ਖੁਆਇਸ਼ ਨਹੀਂ। ਭਗਤ ਬੰਦੇ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੁੰਦੀ ਹੈ ਕਿ ਉਹ ਜ਼ਿੰਦਗੀ ਆਪਣੇ ਲਈ ਨਹੀਂ ਜਿਉਂਦਾ, ਉਹ ਸੰਸਾਰ ਲਈ ਜਿਉਂਦਾ। ਉਹ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ, ਉਹ ਸਰਬੱਤ ਦੇ ਭਲੇ ਦੀ ਵਿਚਾਰ ਕਰਨ ਦੀ ਯਤਨ ਕਰਦਾ ਹੈ, ਆਪਣੀ ਨਹੀਂ ਕਰਦਾ। ਜਿਹੜਾ ਆਪਣੇ ਆਪ ਦੇ ਲਈ ਸੋਚ ਕੇ ਕਰੇਗਾ ਉਹ ਸਾਧ ਸੰਗਤ ਤੋਂ ਭਗਤ ਤੇ ਨਹੀਂ ਹੋ ਸਕਦਾ। ਮੰਨ ਲਓ ਅੱਜ ਆਪਾਂ ਜਿਸ ਪਾਵਨ ਸਥਾਨ ਦੇ ਉੱਪਰ ਬੈਠੇ ਹਾਂ, ਇਹਨੂੰ ਆਪਾਂ ਇੱਕ ਨਾਮ ਦਿੰਦੇ ਹਾਂ ਜੀ, ਇਹ ਹੈ ਗੁਰਦੁਆਰਾ, ਗੁਰੂ ਦਾ ਦਵਾਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲੋਂ ਇੱਥੇ ਬਖਸ਼ਿਸ਼ ਕੀਤਾ ਹੋਇਆ ਉਹ ਕੇਸਰੀ ਨਿਸ਼ਾਨ। ਹੁਣ ਅਸਮਾਨ ਦੇ ਅੰਦਰ ਪੰਛੀ ਉੱਡਦੇ ਆ, ਤੇ ਜਦੋਂ ਅਸਮਾਨ ਵਿੱਚ ਪੰਛੀ ਉੱਡਦੇ ਆ ਨਾ, ਤੇ ਉਹਨਾਂ ਦੀ ਨਿਗਾਹ ਇੱਕ ਚੀਜ਼ ਹੁੰਦੀ ਵੀ ਅਸੀਂ ਇਹੋ ਜਿਹੇ ਦਰਖਤ ਉੱਪਰ ਜਾ ਕੇ ਬੈਠਣਾ ਹੈ ਜਿਸ ਦਰਖਤ ਦੇ ਬੈਠਣ ਤੋਂ ਬਾਅਦ ਸਾਨੂੰ ਛਾਂ ਵੀ ਮਿਲੇ, ਬੈਠਣ ਦੇ ਲਈ ਥਾਂ ਵੀ ਮਿਲੇ ਤੇ ਖਾਣ ਦੇ ਲਈ ਸਾਨੂੰ ਫਲ ਵੀ ਮਿਲੇ। ਜਦੋਂ ਜਿਸ ਦਰਖਤ ਉੱਪਰ ਤਿੰਨ ਚੀਜ਼ਾਂ ਮਿਲਦੀਆਂ ਨੇ, ਪੰਛੀ ਉਸ ਦਰਖਤ ਦੇ ਉੱਪਰ ਟਹਿਣੀ ਤੇ ਜਾ ਕੇ ਬੈਠਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਦਾ ਸਿਧਾਂਤ ਇਹ ਹੈ ਸੱਜਣਾ, ਜਦੋਂ ਤੂੰ ਤੁਰਨਾ ਹੈ ਤੇਰਾ ਧਿਆਨ ਕੇਂਦਰਿਤ ਹੋਣਾ ਚਾਹੀਦਾ ਹੈ ਕਿ ਅਗਰ ਮੈਨੂੰ ਇਹ ਤਿੰਨੇ ਚੀਜ਼ਾਂ ਕਿਸੇ ਜਗ੍ਹਾ ਤੇ ਮਿਲ ਸਕਦੀਆਂ ਨੇ ਜਿੱਥੇ ਕੇਸਰੀ ਨਿਸ਼ਾਨ ਝੂਲਦਾ ਹੋਵੇਗਾ, ਉਸ ਜਗ੍ਹਾ ਤੇ ਮੈਨੂੰ ਖਾਣ ਦੇ ਲਈ ਭੋਜਨ ਵੀ ਮਿਲੇਗਾ, ਵਿਸ਼ਰਾਮ ਕਰਨ ਦੇ ਲਈ ਥਾਂ ਵੀ ਮਿਲੇਗਾ, ਮੈਨੂੰ ਉਸ ਜਗ੍ਹਾ ਤੋਂ ਹਰ ਇੱਕ ਸੁੱਖ ਸਹੂਲਤ ਤੇ ਸੁਵਿਧਾ ਮਿਲਦੀ। ਜੇ ਮੰਨ ਲਓ ਜਿਸ ਗੁਰੂ ਘਰ ਵਿੱਚ ਕੇਸਰੀ ਨਿਸ਼ਾਨ ਝੂਲਦਾ ਹੈ ਪਰ ਉਸ ਜਗ੍ਹਾ ਦੇ ਉੱਪਰ ਸਾਡੇ ਰਹਿਣ ਦੇ ਲਈ ਬੰਦੋਬਸਤ ਨਹੀਂ ਹੈ, ਸਾਡੇ ਛਕਣ ਦੇ ਲਈ ਭੋਜਨ ਨਹੀਂ ਮਿਲਦਾ, ਫਿਰ ਉਹਨੂੰ ਗੁਰਦੁਆਰਾ ਨਹੀਂ, ਉਹਨੂੰ ਫਿਰ ਘਰ ਕਿਹਾ ਜਾਂਦਾ। ਪ੍ਰਕਾਸ਼ ਤੇ ਇਨਸਾਨ ਨੇ ਆਪਣੇ ਘਰਾਂ ਵਿੱਚ ਵੀ ਕੀਤੇ ਨੇ, ਪਰ ਤੁਸੀਂ ਇੱਕ ਚੀਜ਼ ਨੂੰ ਨੋਟ ਕਰੋ, ਕੋਈ ਮਨੁੱਖ ਕਿਸੇ ਦੇ ਘਰ ਦਾ ਜਾ ਕੇ ਦਰਵਾਜ਼ਾ ਖੜਕਾ ਕੇ ਮਾਣ ਨਾਲ ਨਹੀਂ ਕਹਿੰਦਾ ਵੀ ਮੈਨੂੰ ਇੱਥੋਂ ਭੋਜਨ ਚਾਹੀਦਾ। ਅਗਰ ਉਹ ਆਣ ਕੇ ਮਾਣ ਨਾਲ, ਹੱਕ ਨਾਲ ਕਿਸੇ ਜਗ੍ਹਾ ਤੋਂ ਚੀਜ਼ ਮੰਗਦਾ ਤੇ ਉਹ ਗੁਰੂ ਕੋਲੋਂ ਆਣ ਕੇ ਮੰਗਦਾ, ਕਿਉਂਕਿ ਗੁਰੂ ਸਾਹਿਬ ਮਹਾਰਾਜ ਨੇ ਕਨਸੈਪਟ ਹੀ ਐਸਾ ਦੇ ਦਿੱਤਾ ਹੈ।
ਗੁਣਾਂ ਦੇ ਧਾਰਨੀ ਇਨਸਾਨ ਨੂੰ ਬਣਾਤਾ। ਜਿੱਥੇ ਗੁਰੂ ਦੀ ਵਿਚਾਰ ਹੋਵੇਗੀ ਉਹ ਗੁਰਦੁਆਰਾ ਹੈ, ਜਿੱਥੇ ਗੁਰੂ ਦੀ ਵਿਚਾਰ ਨਹੀਂ ਚੱਲੇਗੀ, ਮੈਂ ਮਾਫੀ ਚਾਹੁੰਦਾ ਸਾਧ ਸੰਗਤ, ਉਹ ਗੁਰਦੁਆਰਾ ਨਹੀਂ, ਉਹ ਬੰਦੇ ਦਾ ਘਰ ਹੁੰਦਾ ਹੈ। ਭਗਤ ਬੰਦੇ ਨੇ ਜਿਹੜੇ ਉਹ ਆਪਣੇ ਜੀਵਨ ਨੂੰ ਤੁਰਦਿਆਂ ਫਿਰਦਿਆਂ ਨੇ ਨਾ ਜਿਹੜੇ ਉਹ, ਉਹ ਘਰ, ਉਹ ਗੁਰ-, ਗੁਰਦੁਆਰਾ ਬਣਾ ਲੈਂਦੇ। ਜਿਵੇਂ ਅੱਜ ਦੇ ਹੁਕਮਨਾਮੇ ਵਿੱਚ ਮੈਂ ਬਾਹਰ ਪੜ੍ਹਦਾ ਸੀ ਪਿਆ, ਜ਼ਿਕਰ ਆਇਆ ਤੇ ਕਿ ਭਗਤ ਬੰਦਾ ਉਹ ਹੈ ਕਿ ਜਿਹੜਾ ਊਠਤ ਬੈਠਤ ਸੋਵਤ ਧਿਆਈਐ ਮਾਰਗ ਚਲਤ ਹਰੇ ਹਰ ਗਾਈਐ ਦੇ ਕਨਸੈਪਟ ਤੇ ਚੱਲਦਾ, ਕਿਉਂਕਿ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਇਹ ਸੰਤਾਂ ਦਾ ਮਾਰਗ ਹੈ ਜਿਹੜਾ ਜਿਸ ਜਦੋਂ ਮਨੁੱਖ ਇਸ ਤੇ ਤੁਰਦਾ ਨਾ, ਸੰਤ ਕਾ ਮਾਰਗ, ਫਿਰ ਧਰਮ ਦੀ ਪੌੜੀ ਲਾ ਕੇ ਇਨਸਾਨ ਉਸ ਤਰਫ ਨੂੰ ਚੜ੍ਹਦਾ। ਪਰ ਇਹ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਕੌਣ ਕਮਾਉਂਦਾ ਆ? ਅਗਲੇਰੇ ਨਾਲ ਬੰਦ ਵਿੱਚ ਜ਼ਿਕਰ ਕੀਤਾ, ਕਹਿੰਦਾ ਉਹਨਾਂ ਕਉ ਧੁਰ ਭਗਤ ਖਜ਼ਾਨਾ ਬਖਸ਼ਿਆ, ਮੇਟ ਨਾ ਸਕੈ ਕੋਇ। ਉਹਨਾਂ ਨੂੰ ਤੇ ਧੁਰ ਦਰਗਾਹ ਤੋਂ ਰੱਬੀ ਰਹਿਮਤ, ਇਹ ਭਗਤੀ ਦੀ ਦਾਤ ਤੇ ਭਗਤੀ ਦਾ ਖਜ਼ਾਨਾ ਬਖਸ਼ਿਸ਼ ਕੀਤਾ ਹੋਇਆ, ਕਿਉਂਕਿ ਇਹ, ਇਹ ਭਾਂਡਾ ਤਿਆਰ ਹੀ ਇਸ ਤਰੀਕੇ ਦੇ ਨਾਲ ਕੀਤਾ ਗਿਆ, ਸਾਂਚੇ ਵਿੱਚ ਘਾਲਿਆ ਗਿਆ। ਪਰ ਇਹ ਭਗਤ ਬੰਦਾ ਉੱਥੇ ਹੈ। ਤੁਲਸੀਦਾਸ ਨੇ ਕਿਹਾ ਸੀ ਨਾ ਕਿ ਜਨਨੀ ਜਨੈ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਾਹੇ ਤਾਂ ਜਨਨੀ ਬਾਝ ਰਹੈ ਕਾਹੇ ਗਵਾਵੈ ਨੂਰ। ਕਿਉਂ ਕਿਹਾ? ਕਿਉਂਕਿ ਭਗਤੀ ਕਰਨ ਵਾਲਾ ਸਰੀਰ ਐਵੇਂ ਨਹੀਂ ਮਿਲਦਾ, ਉਹ ਪਿੱਛੇ ਰੱਬ ਦੀ ਰਹਿਮਤ ਤੇ ਮਾਂ-ਬਾਪ ਦਾ ਸਹਿਯੋਗ ਬੜਾ ਹੁੰਦਾ। ਇੱਕ ਖਿਆਲ ਕਰਿਓ ਤੁਸੀਂ, ਅਸੀਂ ਨਾ ਚੰਗੀ ਬਰੀਡ ਹੈ ਜਿਹੜੀ ਉਹ ਤਿਆਰ ਕਰ ਲਈ ਹੈ, ਚਾਹੇ ਉਹ ਡੌਗ ਦੀ ਹੋਵੇ, ਚਾਹੇ ਪਾਲਤੂ ਪਸ਼ੂਆਂ ਤੇ ਐਨੀਮਲ ਦੀ ਹੋਵੇ, ਇਹ ਪੂਰੀ ਦੀ ਪੂਰੀ ਬਰੀਡ ਅਸੀਂ ਬੜੇ ਤਰੀਕੇ ਦੇ ਨਾਲ ਤਿਆਰ ਕਰ ਲਈ, ਚੰਗੀ ਨਸਲ ਤਿਆਰ ਕੀਤੀ। ਲੇਕਿਨ ਜਦੋਂ ਇਨਸਾਨ ਚੰਗਾ ਬਣਾਉਣ ਦੀ ਗੱਲ ਆਈ ਉਦੋਂ ਅਸੀਂ ਪਿਛੜ ਗਏ। ਕਾਰਨ ਕਿਉਂਕਿ ਅਜੇ ਤੱਕ ਉਹ ਮਾਂ-ਬਾਪ ਸਾਨੂੰ ਚੰਗਾ ਨਹੀਂ ਮਿਲਦੇ। ਅਗਰ ਅਸੀਂ ਪਸ਼ੂਆਂ ਦੀ, ਜਾਨਵਰਾਂ ਦੀ ਨਸਲ ਚੰਗੀ ਬਣਾ ਸਕਦੇ ਹਾਂ, ਤਿਆਰ ਕਰ ਸਕਦੇ ਹਾਂ, ਪਰ ਇੱਕ ਚੰਗਾ ਇਨਸਾਨ ਨਹੀਂ ਬਣਾ। ਉਹਦੇ ਪਿੱਛੇ ਰੀਜ਼ਨ ਸਭ ਤੋਂ ਵੱਡਾ ਮੈਂ ਤੇ ਇਹ ਕਹਾਂਗਾ ਕਿ ਉਹ ਮਨੁੱਖ ਦੇ ਆਪਣੇ ਪੇਰੈਂਟਸ ਹੁੰਦੇ ਨੇ, ਉਹ ਮਨੁੱਖ ਦੇ ਆਪਣੇ ਮਾਂ-ਬਾਪ, ਜਿਹੜੇ ਉਹਨਾਂ ਨੂੰ ਉਹੋ ਜਿਹੇ ਗੁਣਾਂ ਦੇ ਧਾਰਨੀ ਨਹੀਂ ਬਣਾ ਪਾਏ, ਜਿਹੜੇ ਉਹਨਾਂ ਨੂੰ ਉਹੋ ਜਿਹੇ ਸਾਂਚੇ ਵਿੱਚ ਨਹੀਂ ਢਾਲ ਸਕੇ। ਪਰ ਜਿਨ੍ਹਾਂ ਤੇ ਰੱਬ ਦੇ ਘਰ ਦੀ ਬਖਸ਼ਿਸ਼ ਤੇ ਰਹਿਮਤ ਹੁੰਦੀ ਹੈ ਨਾ, ਜਿਨ੍ਹਾਂ ਦੇ ਜੀਵਨ ਦੇ ਪੂਰਬਲੇ, ਜਿਹਨੂੰ ਕਹਿੰਦਾ ਨਾ ਪਾਵਨ ਬਾਣੀ ਕਿ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਪੂਰਬਲੇ ਜਨਮ ਦਾ ਕੋਈ ਕਰਮ ਚੰਗਾ ਫੁੱਟਦਾ ਮਨੁੱਖ ਦਾ, ਫਿਰ ਕੋਈ ਰਸ ਭਰਿਆ ਕੋਈ ਚੰਗਾ ਇਨਸਾਨ ਮਿਲਦਾ ਹੈ, ਰੱਬ ਦੇ ਪਿਆਰ ਵਾਲਾ ਕੋਈ ਸਤਪੁਰਸ਼, ਕੋਈ ਬੰਦਗੀ ਵਾਲਾ ਮਿਲਦਾ ਹੈ, ਫਿਰ ਇਨਸਾਨ ਭਗਤੀ ਦੇ ਮਾਰਗ ਦਾ ਪੰਧੀ ਬਣਦਾ ਹੈ। ਫਿਰ ਸਗਲ ਤਿਆਗੈ ਦੁਸ਼ਟ ਕਾ ਸੰਗ।